ਸਰ ਕੀ ਨਾਮ ਤੋਂ ਹਟਾ ਤੇ ਜਿੰਨਾ ਤੇ ਗੋਲੀ ਵੱਜੀ ਆ ਉਹ ਤੁਹਾਡੇ ਕੀ ਲੱਗਦੇ ਜੀ ਮੇਰਾ ਨਾਮ ਰਸਵੰਦਰ ਸ਼ਰਮਾ ਜੀ ਫਰੀਦਕੋਟ ਦਾ ਮੈਂ ਰਹਿਣ ਵਾਲਾ ਜੀ ਉਹ ਪੰਡਿਤ ਪੁੰਨ ਜੀ ਨਾਲ ਕੰਮ ਕਰਦਾ ਸੀ ਇਕੱਠੇ ਗਏ ਸੀ ਬਸ ਜਾਣ ਪਛਾਣੀ ਹੈ ਜੀ ਰਿਸ਼ਤੇਦਾਰ ਕੋਈ ਨਹੀਂ ਹੈਗੀ ਜੀ ਇਹ ਸਾਨੂੰ ਮਹਾਮਈ ਦੇ ਦਰਸ਼ਨ ਕਰਵਾਉਣ ਲੈ ਕੇ ਗਏ ਸੀ ਜੀ ਅਸੀਂ ਇਕੱਠੇ ਸੀਗੇ ਅੱਜ ਸਵੇਰ ਮਹਾਮਈ ਦੇ ਜਿਹੜੇ ਜੋਤਾ ਆਉਂਦੀ ਉਹਨਾਂ ਦੇ ਦਰਸ਼ਨ ਕਰਕੇ 4 ਵਜੇ ਦੇ ਨੇੜੇ ਬੜੇ ਤੇ ਚੱਲੇ ਆ ਜੀ ਸਾਰੇ ਰਾਤ ਦੇ ਵਿੱਚ ਕੋਈ ਦਿੱਕਤ ਨਹੀਂ ਆਈ ਡਾ ਗੁਰਮਾਨੇ ਕੋਲੇ ਆ ਕੇ ਗੱਡੀ ਪਤਨੀ ਕਿਹੜੀ ਗੱਲੋਂ ਛੋਟਾ ਜਿਹਾ ਪੰਕਚਰ ਹੋ ਚ ਆ ਗਿਆ ਉਹਦੇ ਕਰਕੇ ਥੋੜਾ ਡਿਲੇ ਹੋ ਗਿਆ ਔਰ ਜੋ ਸਾਨੂੰ ਸੁੰਨਤ ਗੱਲਾਂ ਹੋਣੀਆਂ ਨੇ ਉਹਦੇ ਮੁਤਾਬਕ ਇਹਨਾਂ ਦੀ ਜਿੰਨੇ ਵੀ ਇਹ ਗੋਲੀ ਮਾਰੀ ਉਹਨਾਂ ਦੀ ਪਲਾਨਿੰਗ ਪਹਿਲਾਂ ਰਹੀ ਸੀ ਪਰ ਉਹ ਥੋੜਾ ਵਕਫਾ ਮਹਾਮੈਨੇਦ ਰੂਪ ਕਰਤਾ ਜੀ ਦੇ ਕਰਕੇ ਉਹਨੇ ਵੀ ਟਾਈਮਿੰਗ ਦੇ ਵਿੱਚ ਅਫਸਰ ਹੋਣ ਦੇ ਕਰ ਠੀਕ ਨੇ ਬਚਤ ਹੈ ਹੋ ਗਈ ਜੀ ਕੋਰਡਨਾਲਿਕ ਹੈ ਹਾਂ ਜੀ ਆ ਗਿਆ ਇਹ ਆਪਣੇ ਘਰੇ ਪਹੁੰਚੇ ਸੀ ਕਿ ਨਹੀਂ ਅੱਜ ਪਹੁੰਚੇ ਸੀ ਨਹੀਂ ਨਿੱਕਰੇ ਨਹੀਂ ਸੀ ਪਹੁੰਚੇ ਜੀ ਉਹ ਤੋਂ ਆ ਵੀ ਸਕੂਟਰੀ ਚੱਕ ਗਏ ਜਿੱਥੇ ਵੀ ਖੜੀ ਕੀਤੀ ਸੀਗੀ ਆਪਦੇ ਆਫਿਸ ਆ ਰਹੇ ਸੀ ਜੀ ਕੋਈ ਕੋਲੀ ਚਲਾ ਦੇਣਾ ਜਿਹੜੀ ਬੱਤੀ ਆ ਕੀ ਆ ਮਾਮਲਾ ਉਹ ਇਥੇ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ ਰਾਹੁਲ ਕੱਟੜ ਪਾ ਅੱਜ ਆਪਣੇ ਘਰੋਂ ਜਾ ਰਹੇ ਸੀ ਤਾਂ ਸਾਹਮਣੇ ਤੋਂ ਕੋਈ ਆ ਰਿਹਾ ਸੀ ਉਹਨਾਂ ਨੇ ਇੱਕ ਗੋਲੀ ਚਲਾਈ ਆ ਜੋ ਉਹਨਾਂ ਦੀ ਬਾਜੀ ਤੋਂ ਲੱਗੀ ਆ ਉਹਨਾਂ ਦਾ ਬਿਆਨ ਲਿਖ ਲਿਆ ਅਸੀਂ ਬਿਆਨ ਲਿਖ ਕੇ ਕਾਰਵਾਈ ਅਮਲ ਵਿੱਚ ਲਿਆ ਦੇ ਸਰ ਕੀ ਕੋਈ ਹੋਰ ਹੈ ਜੀ ਸਾਹਿਬ ਕੀ ਤਰ੍ਹਾਂ ਉਹ ਕਹਿੰਦੇ ਆਪ ਨੂੰ ਨਹੀਂ ਪਤਾ ਜੀ ਉਹਨਾਂ ਨੂੰ ਹਜੇ ਕੁਝ ਨਹੀਂ ਪਤਾ ਚੈੱਕ ਕਰ ਲੈਣੇ ਕੀ ਆ ਅਸੀਂ ਵਰਕ ਕਰ ਰਹੇ ਆ